ਚਾਰ ਬਾਤਿ ਸ਼ਾਹ ਸਿਰਸ਼ਾ ਅਦਰਸ਼ਾ ਜਿਸ ਪਾਸ ਬੈਠਿਆ ਸੋਹੀਐ ਸਭਨਾਂ ਦਾ ਰੇਸਾ ਹੋ ਸਦਨਾਂ ਸ਼੍ਰੀ ਵਾਹਗੁਰੂ ਸਭ ਜੀ ਤਦੰਗ ਬਲਾ ਪੈਨਾ ਘਰਤੀ ਬਿਕੋ ਅੰਕਾਰ ਸਤਗੁਰ ਪ੍ਰਸਾਦ ਇਹ ਤਨ ਮਾਇਆ ਪਾਹਿਆ ਪਿਆਰੀ ਲੀਤਰਾ ਲੱਭ ਰੰਗਾਈ ਮੇਰਾ ਕੰਤਨ ਭਾਵੈ ਚੁੰਨੜਾ ਪਿਆਰੀ ਕਿਉ ਧਨ ਸਿਰ ਜਾ ਜਾਏ ਇਹ ਤਨ ਮਾਇਆ ਸਿਆ ਪਿਆਰੇ ਲੀਤੜਾ ਰੱਬ ਰੰਗਾਏ ਮੇਰਾ ਕਰਤਨ ਭਾਵੇ ਚੁਲੜਾ ਪਿਆਰੇ ਕਿਉਂ ਧਨ ਸੇਜਾ ਜਾਈ ਜੋ ਮਿਹਰਵਾਨਾ ਹੋ ਕੁਰਬਾਨ ਲੜ ਤੇਰਾ ਨਾਮ ਲੜ ਤੇਰਾ ਨਾਮ ਜਿਨਾ ਕਹਿ ਹਾਂ ਸਦ ਕੁਰਬਾਨ ਜਾਉ ਰਹਾ ਕਾਇਆ ਰੰਗਣ ਜਿਹੀਆ ਪਿਆਰੀ ਪਾਈਏ ਨਾਮ ਸੋ ਰੰਗਨ ਦੀਥ ਜਿਨਕੇ ਝੂਲੇ ਰਦੜੇ ਪਿਆਰੀ ਕਾਟ ਤਿਤਾਂ ਕੈ ਪਾਸ ਤੋੜ ਤਿਤਾਂ ਕੀ ਜੇ ਮਿਲੈ ਜੀ ਕਹੋ ਨਾਨਕ ਕੀ ਅਰਦਾਸ ਸਾਜਿ ਆਪੇ ਰੰਗੀ ਆਪੇ ਨਦਰ ਕਰੀ ਨਾਨਕ ਕਾਮਨ ਕੰਤਾ ਭਾਵੈ ਆਪੇ ਹੀ 라ਵੀ ਆਪੇ ਸਾਜਿ ਆਪੇ ਰੰਗੀ ਆਪੇ کام کرتا پہ آپ ہیرا راحگر جی کا خالصہ واحر جی کی فتح